ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farming ਤੁਹਾਡਾ ਬਹੁਤ ਬਹੁਤ ਸਵਾਗਤ ਆ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਵੈੜਾਂ ਆ ਗਈਆਂ ਵੀਰਿਓ, ਚੰਗੀਆਂ ਰਿਕਾਰਡ ਵਾਲੀਆਂ ਨੇ, ਚੰਗੀਆਂ ਟੌਪ ਕਲਾਸ ਵੈੜਾਂ ਨੇ, ਜਰਸੀ ਨੇ, ਜਰਸੀ ਕ੍ਰੋਸ ਆ ਵੀਰੇ, ਚੰਗੇ ਰਿਕਾਰਡ ਵਾਲੀਆਂ ਨੇ, ਐ ਥਾਂ ਥੂੰ ਚੰਗੇ ਲੱਗੇ ਵੀਰਿਓ, ਐ ਬੰਬੂ ਗਾੜ ਵੈੜਾਂ। ਆਓ ਵੀਰ ਜੀ, ਇਹਨਾਂ ਬਾਰੇ ਲਈਏ ਵੀਰ ਜੀ ਉਹਨਾਂ ਕੋਲੇ ਸਾਰੀ ਜਾਣਕਾਰੀ।
ਓਏ ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ। ਆ ਜਾ। ਬਸ ਠੀਕ ਠਾਕ, ਕਿਰਪਾ ਜੀ ਵੀਰ ਜੀ।
ਵਧੀਆ ਵੀਰੇ, ਨਾਂ ਦੱਸਿਓ।
ਨਾ ਵੀਰ ਜੀ ਮੇਰਾ ਮਿੰਦੂ ਜੇ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਕਰਾਇਆ।
ਮੈਂ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ।
ਫੋਨ ਨੰਬਰ ਵੀਰ ਜੀ ਦੱਸ ਦਿਓ।
ਸੱਤ ਸੌ ਅਠਾਨਵੇਂ ਚੌਂਹਠ ਨੌ ਅਠਤਾਲੀ।
ਹਾਂਜੀ, ਠੀਕ ਹੈ ਜੀ।
ਹਾਂਜੀ।
ਚੰਗੀਆਂ ਵੈੜਾਂ ਆ ਗਈਆਂ ਵੀਰ ਜੀ ਕੋਲੇ ਅੱਜ ਫਿਰ?
ਚੰਗੀਆਂ ਚੰਗੀਆਂ ਵੀਰ ਜੀ, ਮੈਂ ਨਾ ਬਹੁਤ ਤੁਹਾਡੇ ਚੈਨਲ ਤੇ ਪਿਆਰ ਮਿਲ ਰਿਹਾ ਆ, ਤੀਜੀ ਵੀਡੀਓ ਲੱਗੇ ਪਾਉਣ,
ਬਹੁਤ ਚੰਗੀਆਂ ਵੱਛੀਆਂ,
ਬਿਲਕੁਲ
ਐ ਅੱਧੇ ਘੰਟੇ ਚ
ਗਾਵਾਂ ਵੀ ਬਹੁਤ ਚੰਗੀਆਂ,
ਬਿਲਕੁਲ ਵੀਰੇ,
ਅੱਧੇ ਘੰਟੇ ਚ ਮਾਲ ਵੇਚ ਜਾਂਦਾ।
ਦੁੱਧ ਵਾਲੀਆਂ ਗਾਵਾਂ।
ਬਿਲਕੁਲ। ਰੇਟ ਵੀਰੇ ਤੁਹਾਡੇ ਜਾਇਜ਼ ਹੁੰਦੇ ਆ?
ਰੇਟ ਵੀ ਨਾਰਮਲ, ਉੱਡਣ ਵਾਲੀ ਗੱਲ ਹੋਏਗੀ।
ਬਿਲਕੁਲ, ਪਸ਼ੂ ਸਾਫ ਸੁਥਰੇ ਹੁੰਦੇ ਆ, ਰੇਟ ਜਾਇਜ਼ ਹੁੰਦੇ ਆ, ਹਨਾ ਜੀ।
ਪਿਓਰ ਜਰਸੀ ਵੈੜ,
ਇੱਕ ਪਰਖਾ ਵੀਰੇ ਤੁਹਾਨੂੰ, ਤੁਸੀਂ ਪਸ਼ੂ ਘਰੇ ਵੀ ਲਾਏ ਚੰਗੇ ਰਿਕਾਰਡ ਵਾਲੇ ਆ।
ਹਾਂਜੀ ਹਾਂਜੀ
ਬਾਕੀ ਵੀਰਾਂ ਨੂੰ ਪਤਾ ਹੁੰਦਾ ਜਿਹੜੇ ਚੰਗੇ ਪਸ਼ੂ ਵੀਰਾਂ ਹੁਣ ਘਰੇ ਲਾਏ ਆ ਹਨਾ ਚਵਾਈ ਚੂਈ ਵਾਸਤੇ, ਉਹਨਾਂ ਚੰਗੇ ਪਸ਼ੂ ਲੈ ਕੇ ਆਉਣੇ ਆ ਤਾਂ
ਥਣ ਭਾਂਡੇ ਵਾਲੀਆਂ ਗਾਵਾਂ।
ਹਾਂਜੀ ਵੀਰ ਜੀ,
ਵੀਡੀਓ ਦੇ ਵੀ ਜਲਦੀ ਤਾਂ ਹੀ ਵਿਕਦੇ ਵੀਰੇ,
ਹਾਂਜੀ ਹਾਂਜੀ,
ਤਾਂ ਹੀ ਵੀਰ ਜੀ ਮੈਂ ਨਾ।
ਤੇ ਇੱਕ ਤੁਹਾਡੀ ਸੱਚਾਈ ਹੁੰਦੀ ਹੈ।
ਸਾਫ ਸੁਥਰਾ ਮਾਲ ਜਿਹੜਾ ਨਾ ਛੇਤੀ ਵਿਕਦਾ ਵਾ।
ਹਾਂਜੀ ਹਾਂਜੀ
ਬਿਲਕੁਲ ਵੀਰੇ ਬਿਲਕੁਲ।
ਹਾਂਜੀ,
ਬਾਕੀ ਸੱਚਾਈ ਤੇ ਵੀਰੇ ਉਹ ਤੇ ਜਲਦੀ ਪਸ਼ੂ ਵਿਕਦਾ ਹਨਾ, ਜਦੋਂ ਆਪਣੀ ਸੱਚਾਈ ਆ।
ਹਾਂਜੀ। ਇਹਨਾਂ ਦੇ ਹੁਣ ਦੋ ਵੈੜਾਂ ਸੂਈਆਂ ਨੇ ਤੇ ਤਿੰਨ ਨੇ ਗੱਬਣਾ, ਦੋ ਸੂਈਆਂ ਨੇ, ਦੋਵਾਂ ਦੇ ਮਗਰ ਵੱਛੀਆਂ ਨੇ।
ਆ ਵੱਛੀਆਂ ਆ ਗਈਆਂ ਮਗਰ ਇਹਨਾਂ ਦੇ ਤੇ ਚੰਗੀਆਂ ਆ ਗਈਆਂ ਹਨਾ ਵੀਰੇ।
ਵੱਛੀਆਂ ਵੱਛੀਆਂ
ਹਾਂਜੀ, ਚੰਗੀ ਚੰਗੀ।
ਕਰੀਏ ਸ਼ੁਰੂ ਇਹਨਾਂ ਤੋਂ।
ਚੰਗੀਆਂ, ਚੰਗੇ ਰਿਕਾਰਡ ਵਾਲੀ।
ਹਾਂਜੀ ਵੀਰ ਜੀ।
ਹਾਂਜੀ, ਇਹਦੇ ਬਾਰੇ ਦੱਸਿਓ ਪਹਿਲੇ ਨੰਬਰ ਤੇ।
ਇਹ ਵੀਰ ਜੀ ਤੀਜਾ ਸੂਆ ਜੇ ਤੇ ਪਰਸੋਂ ਸ਼ਾਮ ਦੀ ਸੂਈ ਦੇ ਥੱਲੇ ਬੋਲਾ ਹੀ ਹੋਊ ਕੋਈ ਚੌਦਾਂ ਪੰਦਰਾਂ ਕਿਲੋ, ਵੱਛੀ ਵੀਹ ਤੋਂ ਪਲੱਸ ਚੱਲੂ।
ਹਾਂਜੀ, ਚੌਦਾਂ ਪੰਦਰਾਂ ਕਿਲੋ ਬੋਲਾ ਸਟਾਰਟਿੰਗ ਆ,
ਹਾਂਜੀ, ਤੇ ਬੱਚਾ ਵੇਖੋ ਮਗਰ ਵੀ ਵੱਛੀ ਜੇ, ਪਿਓਰ
ਮਗਰ
ਮਗਰ ਵੱਛੀ ਆ ਗਈ ਆ।
ਜਰਸੀ, ਨਾੜੂ ਤੇ ਬੱਚਾ ਵੇਖ ਲਓ।
ਪਿਓਰ ਜਰਸੀ ਮਗਰ।
ਠੀਕ ਹੈ ਜੀ, ਵੱਛੀ ਵੀ ਮਗਰ ਵੀਰੇ ਜਰਸੀ ਆ ਗਈ ਆ।
ਥਾਂ ਤੋਂ ਵਿਖਾ ਲਓ ਕਿੱਡੇ ਟਾਪ ਦਾ।
ਹਾਂਜੀ,
ਬਾਕੀ ਕੁਆਲਿਟੀ ਚੈੱਕ ਕਰੋ, ਕੀ ਕਹਿਣੇ ਆ, ਥਣ ਥੁਣ ਵੇਖੋ ਵੀਰੇ, ਐ ਮੱਝਾਂ ਕੋ ਥਣ ਆ ਗਿਆ, ਚੰਗੀ ਟੌਪ ਕਲਾਸ ਆ।
ਵੇਖੋ ਭੈਣ, ਵੇਖੋ,
ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਓ, ਨਾੜਾ ਨੂਣਾ ਚੈੱਕ ਕਰ ਲਓ।
ਓਨਾ ਹੀ ਗਾਂ ਨੂੰ ਤੇ ਓਨਾ ਹੀ ਪਛਾਣ ਨੂੰ ਗਾਂ ਦਾ ਥੱਲੇ ਆ।
ਬਿਲਕੁਲ ਚੰਗਾ ਸਪੈਸ਼ਲ ਥਣ ਲੱਗਿਆ ਵੀਰੇ, ਲੇਵਾ ਚੈੱਕ ਕਰ ਲਿਓ।
ਪਿਓਰ ਜਰਸੀ, ਪੰਜਾਬ ਦੀ ਜਰਸੀ ਆ,
ਖੋਲੋ ਵੀਰੇ, ਤੋਰਾ ਵਿਖਾਈਏ।
ਬਾਕੀ ਵੱਡੀ ਵੀਰ ਜੀ ਗਾਂ ਪੰਜਾਬ ਵਾਲੀ ਜਰਸੀ ਜੇ ਵੱਡੀ, ਕੋਈ ਛੋਟੀ ਜਰਸੀ ਨਹੀਂ। ਇੱਕ ਤਾਂ ਹੁੰਦਾ ਨਾ ਛੋਟੀ ਜਰਸੀ ਤੇ ਇੱਕ ਹੁੰਦਾ ਵਿਚਲਾ ਮੇਲ।
ਉਹ ਨਹੀਂ, ਇੱਕ ਤਾਂ ਵੀਰੇ ਹੁੰਦੀਆਂ ਦੂਜੀਆਂ ਹਲਕੀਆਂ ਆਈਆਂ ਹਿਮਾਚਲ, ਉਹ ਉਹ ਨਹੀਂ ਆ, ਪੰਜਾਬ ਵਾਲੀ ਜਰਸੀ ਆ।
ਫੁੱਲ ਵੱਡੀ ਗਾਂ
ਹਾਂਜੀ, ਵੱਡਾ ਕਾਹਦੇ ਵਿਚਲਾ ਮੇਲ ਵੀ ਨਾ ਕੋਈ ਵੀਰ ਭਰਾ ਸਮਝੇ।
ਬਿਲਕੁਲ ਵੇਖੋ ਵੀਰੇ, ਉਹ ਵੱਛੀ ਵੀ ਚੰਗੀ ਕੁਆਲਿਟੀ ਦੀ ਆ ਗਈ ਆ। ਬਾਕੀ ਵੈੜ ਚੈੱਕ ਕਰ ਲਓ, ਐ ਲੇਵਾ ਲੂਵਾ ਚੰਗਾ ਘੈਂਟ ਲੱਗਿਆ।
ਆ, ਦੁੱਧ ਵਾਲੀਆਂ ਗਾਂ।
ਲੈ ਜਾ ਲੰਮੀ ਤੋਰ ਦੇ ਤੁਰ
ਤੋਰ ਦਿਓ, ਲੰਮੀ ਤੋਰ ਦਿਓ ਵੀਰੇ। ਬਾਕੀ ਵੀਰੇ ਚੈੱਕ ਕਰ ਲਿਓ, ਐ ਮੋਟੀ ਅੱਖ ਆ ਗਈ ਆ।
ਥਾਣ ਵੇਖੋ ਕਿੱਡਾ ਚੰਗਾ ਲੱਗਾ ਗਾਂ,
ਬਾਹਰ ਥੋੜਾ ਆ ਜਾਣਾ,
ਬਿਲਕੁਲ ਬਿਲਕੁਲ
ਦੁੱਧ ਵਾਲੀ ਗਾਂ ਦੇ ਨਾਰਾਂ ਵੇਖੋ।
ਠੀਕ ਹੈ, ਤੋਰ ਦੇ ਵੀਰੇ,
ਤੋੜ ਦੇ ਤੋੜ ਦੇ, ਰੋਡ ਤੇ ਤੋੜ ਦੇ,
ਤੋਰ। ਥੋੜਾ ਬੱਚੇ ਦਾ ਤੈਅ ਕਰਦੀ ਆ।
ਬੱਚੇ ਦਾ
ਬੱਚੇ ਕਰਕੇ ਥੋੜੀ ਨਹੀਂ ਕਰਦੀ।
ਠੀਕ ਹੈ, ਘੁਮਾ ਲਓ ਵੀਰੇ, ਘੁਮਾ ਲਓ।
ਬਾਕੀ ਪਿਓਰ ਜਰਸੀ, ਬੂਥੀ ਬਾਥੀ ਚੈੱਕ ਕਰ ਲਓ।
ਪਿਓਰ ਜਰਸੀ,
ਬਿਲਕੁਲ
ਵੱਡੀ ਵੱਛੀ ਆ, ਕੋਈ ਛੋਟੀ ਨਹੀਂ ਸਮਝੇ।
ਬਿਲਕੁਲ ਵੀਰੇ, ਵੇਖ ਲਓ ਫੇਸ ਕੁਆਲਿਟੀ ਵੈੜ ਦੀ।
ਚੱਲ ਕੇ ਚੱਲ ਕੇ ਬੱਚੇ ਕਰਕੇ ਖਿੱਚ ਖਿੱਚ ਜਾਂਦੀਆਂ ਨੇ।
ਹਾਂਜੀ,
ਖੁੱਲੇ ਲੇਵੇ ਦੀ ਵੈੜ ਆ ਕਿ
ਬਿਲਕੁਲ।
ਇਹ ਤੇ ਬੌਲਾ ਵੱਛੀ ਕੋ
ਵੇਖੋ ਵੀਰਿਓ, ਬੱਚੇ ਦੀ ਮੈਂ ਮੋਟੀ ਅੱਖ ਦਾ ਬੱਚਾ ਆ ਗਿਆ ਵੱਛੀ ਜਰਸੀ 'ਚ, ਤੇ ਵੈੜ ਦੀ ਫੇਸ ਕੁਆਲਿਟੀ ਚੈੱਕ ਕਰ ਲਿਓ।
ਪਿਓਰ ਜਰਸੀ।
ਚੰਗੀ ਟੌਪ ਕਲਾਸ ਆ ਵੀਰੇ ਜਿਹਨੂੰ ਕਹਿ ਦਈਏ। ਐ ਥਣ ਥੁਣ ਵਧੀਆ ਲੱਗਿਆ, ਚੰਗਾ ਚਵਾਈ ਵਾਲਾ ਥਣ ਆ ਗਿਆ।
ਵੇਖੋ ਲੇਵਾ, ਵੇਖੋ ਗਾਂ ਦਾ।
ਬਿਲਕੁਲ ਵੀਰੇ ਬਿਲਕੁਲ, ਚੰਗੀ ਵੈੜ ਆ ਗਈ। ਕੋਈ ਵੀਰ ਦੂਰੋਂ ਚੱਲ ਕੇ ਆਊਗਾ ਵੀਰੇ, ਤੁਸੀਂ ਛੱਡ ਕੇ ਨਹੀਂ ਜਾਂਦੇ, ਪਸੰਦ ਜ਼ਰੂਰ ਆਊਗੀ। ਵੱਡੀ ਵੈੜ ਆ, ਲੰਮੀ ਬੇਲ ਦੀ ਆ। ਬਾਕੀ ਵੀਰੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਆ?
ਵੀਰ ਜੀ, ਇੰਨੀ ਕਿੰਨੀ ਕੀ ਗੱਲ ਕਰੀਏ, ਬਹੁਤੇ ਲੰਬੇ ਕੰਮ ਵਾਲੀ ਪਈਆਂ ਨੇ।
ਬਿਲਕੁਲ ਬਿਲਕੁਲ, ਹਾਂਜੀ, ਨਿੱਕੇ ਨਿੱਕੇ ਮੁੱਲ ਹੀ ਜਾਣੀ ਕਿ ਹਨਾ ਜੀ।
ਪੈਂਹਠ ਹਜ਼ਾਰ ਦੀ ਵੀਰ ਜੀ ਦੇ ਦਈਏ ਵੈੜ।
ਪੈਂਹਠ ਹਜ਼ਾਰ ਦੀ, ਠੀਕ ਹੈ ਵੀਰੇ।
ਹਾਂਜੀ ਹਾਂਜੀ। ਵੱਡੀ ਵੈੜ, ਕੋਈ ਵੀਰ ਭਰਾ ਛੋਟੀ ਜਰਸੀ ਨਾ ਸਮਝੇ, ਵੀਹ ਲੀਟਰ ਤੋਂ ਪਾਰ
ਬਿਲਕੁਲ ਵੀਰੇ ਬਿਲਕੁਲ
ਵੀਹ ਤੋਂ ਪਲੱਸ ਜਾਏਗੀ,
ਐਵੇਂ ਐਵੇਂ ਚੱਲੇਗੀ।
ਬਿਲਕੁਲ।
ਬਾਕੀ
ਤਾਂ ਪੈਂਹਠ ਚੋਂ ਵੀ ਮਾਨਤਾਨ ਕਰ ਦਿਓ ਹਨਾ।
ਹੋ ਜਾਏਗਾ,
ਜ਼ਰੂਰ ਜ਼ਰੂਰ ਭਾਈ।
ਕੋਈ ਵੀਰ ਫੋਨ ਲਾਵੇ ਹਨਾ ਜੀ,
ਪੂਰਾ ਹੋਏਗਾ, ਫੁੱਲ ਫੁੱਲ ਮਾਨ ਹੋ ਜਾਏਗਾ।
ਹਾਂਜੀ ਹਾਂਜੀ।
ਹੋਰ ਦੱਸ,
ਫੁੱਲ ਮਾਨਤਾਨ ਹੋ ਜੂ ਵੀਰੇ।
ਵੀਰ ਜੀ, ਬਾਹਠ ਹਜ਼ਾਰ ਦੀ ਦੇ ਦਿਆਂਗੇ। ਹੋਰ ਹਾਂਜੀ, ਕੋਈ ਵੀਰ ਭਰਾ ਫੋਨ ਲਾਏ, ਮੋੜ ਕੇ ਨਹੀਂ ਕਿਸੇ ਨੂੰ ਭੇਜਦੇ।
ਬਾਹਠ ਹਜ਼ਾਰ ਦੀ, ਕਿਆ ਬਾਤ ਹੈ ਜੀ, ਪੂਰੇ ਸੱਠ ਦੀ।
ਪੂਰੇ ਸੱਠ ਦੀ ਦੇ ਦਾਂਗੇ, ਕੋਈ ਗੱਲ ਨਹੀਂ। ਮੈਂ ਉੱਡਣ ਵਾਲੇ ਕੰਮ ਹੋਏ ਤੇ
ਹਾਂਜੀ, ਵੀਰ ਭਰਾ ਕੋਈ ਇਹ ਨਾ ਸਮਝੇ ਕਿ ਪੰਦਰਾਂ ਸੋਲਾਂ ਕਿਲੋ ਵਾਲੀ ਵੱਛੀ ਪਾ
ਬਿਲਕੁਲ।
ਵੀਹ ਪਲੱਸ ਰਹੇਗੀ।
ਦਹੀਂ ਕਿਲੋ।
ਬਾਕੀ ਵੀਰੋ ਇਹ ਵੀ ਨਾ ਸਮਝਿਓ ਕਰੇ ਵੀਰੋ ਨਾ ਵੇਚ ਕੇ ਮੁੱਲ ਪਾ ਲਿਆ ਕਿ ਇਹਨਾਂ ਪਝੱਤਰ ਸੱਤਰ ਕਿਉਂ ਨਾ ਮੰਗਿਆ, ਸੱਠ ਦੀ ਆ।
ਹਾਂਜੀ ਹਾਂਜੀ
ਬਾਕੀ ਵੀਰੇ ਫੋਨ ਲਾ ਲਿਓ, ਰੇਟ ਵੀਰ ਦੇ ਜਾਇਜ਼ ਹੁੰਦੇ ਆ, ਹਰ ਵੀਡੀਓ ਦੇ ਵਿੱਚ ਜਾਇਜ਼ ਰੇਟ ਹੁੰਦਾ ਵੀਰ ਦਾ।
ਹਾਂਜੀ ਹਾਂਜੀ।
ਚੰਗੀ ਵੈੜ ਆ ਵੀਰੇ, ਟੌਪ ਕਲਾਸ ਆ, ਸੱਠ ਚੋਂ ਵੀ ਛੋਟ ਛਾਟ ਹੋ ਜੂਗੀ।
ਚੋਣ ਵਿਖਾਲ ਮਾੜੀ ਜੀ ਬੱਚਾ ਲਾ ਕੇ, ਮਾੜੀ ਜੀ ਚੋਣ ਵਿਖਾ ਲਈ ਬੱਚਾ ਲਾ ਕੇ।
ਕੋਈ ਨਹੀਂ, ਹੋ ਜੂ ਹੋ ਜੂ ਵੀਰ ਜੀ, ਕੋਈ ਗੱਲ
ਕਿਆ ਬਾਤ ਹੈ ਜੀ। ਲਾ ਦਿਓ,
ਵਿਖਾ ਦੇ ਵਿਖਾ
ਲਿਆ ਬਾਲਟੀ ਧਾਰ ਵੇਖ ਕੇ ਵੱਛੀ
ਲਾ ਦਿਓ ਬੱਚਾ ਲਾਉਣਾ ਤਾਂ ਲਾ ਦਿਓ।
ਏਦਾਂ ਹੀ।
ਵੇਖੋ ਵੀਰਿਓ, ਵੀਰ ਕਹਿੰਦਾ ਬੱਚਾ ਲਾ ਕੇ ਵਿਖਾਲ ਦਿੰਦੇ ਆ। ਵੱਛੀ ਵੀਰੇ ਚੰਗੀ ਦਿੱਤੇ ਆ ਹਨਾ,
ਲਿਆ ਮਾੜੀ ਜੀ ਬਾਲਟੀ,
ਮੈਂ ਨਾ
ਚੰਗੀ ਸੀਮਨ ਚ ਆ ਗਈ ਆ।
ਬਾਲਟੀ ਲਈ ਮਾੜੀ ਜੀ।
ਪਿਓਰ ਜਰਸੀ ਕੇ ਬੱਚਾ,
ਬਿਲਕੁਲ ਜੀ, ਐ ਲੰਮੀ ਬੇਲ ਦਾ ਬੱਚਾ ਪਾਇਆ।
ਲੰਮੀ ਦਾ ਲੰਮੀ ਦਾ ਨਾੜੂ ਬਾਕੀ ਨਾਲ ਦੇ ਹਜੇ।
ਠੀਕ ਹੈ ਜੀ, ਗਿੱਲਾ ਨਾੜੂ ਨਾਲੇ ਹਨਾ।
ਹਰ ਗਿੱਲੇ ਨਾਲ ਉਹਦੇ ਆ।
ਹਾਂਜੀ ਹਾਂਜੀ।
ਇਹ ਬੌਲਾ ਬਣਾ ਕੇ ਕੋਲਾ ਜੇ ਬੌਲਾ ਬਣੇਗਾ ਵੱਛੀ ਦਾ।
ਪੰਦਰਾਂ
ਬਿਲਕੁਲ ਵੀਰੇ, ਤਾਜੀ ਆ ਵੀਰੇ ਉਹਦਾ।
ਪੰਦਰਾਂ ਕੁ ਕਿਲੋ ਤੇ ਬੋਲਾ ਤਿਆਰ ਹੈ ਵੀਰ ਬੱਚੀ ਥੱਲੇ, ਆਰਾਮ ਨਾਲ ਪੋਲੇ ਤੀ।
ਠੀਕ ਹੈ ਵੀਰ ਜੀ, ਠੀਕ ਹੈ
ਨਾਲੇ ਬਹੁਤੇ ਵੀਰਾਂ ਵਰਕਾ ਫੋਨ ਬਰੇ ਕੀਤੇ, ਦੋ ਕੁ ਵੀਡੀਓ ਪਾਈਆਂ ਨਾ ਵੀ ਗਰਮੀ ਵਾਲਾ ਮਾਲ।
ਵੀਰੇ। ਇੱਕ ਸੱਚਾਈ ਆ, ਹੁਣ ਤੁਸੀਂ ਉਦੋਂ ਪਸ਼ੂ ਪਾਏ ਸੀਗੇ, ਆਪਾਂ ਸਵੇਰੇ ਅੱਠ ਵਜੇ ਵੀਡੀਓ ਬਣਾ ਲਈ, ਚਵਾਈ ਹੋਈ ਸੀ, ਤਾਂ ਇੱਕ ਵੀਰ ਨੇ ਮੰਗਾਈ ਜਿਹੜਾ ਇੱਧਰ ਮੋਗੇ ਵਾਲੇ ਸੀ, ਕਹਿੰਦਾ ਕਹਿੰਦਾ ਬਾਈ ਮੈਂ ਅੱਛਾ ਜੀ ਕੋਟਕਪੂਰੇ।
ਹਾਂਜੀ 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 ਹਾਂਜੀ। ਉਹ ਵੀਰ ਜੀ ਕੋਟਕਪੂਰੇ ਗਈ ਸੀ, ਕੋਟਕਪੂਰੇ ਖਾਸ ਗਈ ਸੀ।
ਉਹ ਨਾ ਫੋਨ ਆਇਆ ਮੈਨੂੰ, ਕਹਿੰਦਾ ਵੀਰ ਜੀ ਵੈੜ ਦਾ ਆਪਾਂ ਵੀ ਕਹਿੰਦੇ ਹਾਂ ਵੀ ਬਾਈ ਨੂੰ ਚਵਾਈ ਹੋਈ ਯਾਰ, ਲੇਵਾ ਨਹੀਂ ਆ।
ਹਾਂਜੀ ਹਾਂਜੀ।
ਆਂਦਾ ਵੀਰੇ ਤੇਰਾਂ ਕਿਲੋ ਦੱਸਿਆ, ਤੇਰਾਂ ਕਿਲੋ ਹੀ ਦੁੱਧ ਨਿਕਲਿਆ।
ਉਹਨਾਂ ਨੂੰ ਵੀਰ ਅਸੀਂ ਕਿਹਾ, ਅਸੀਂ ਕਿਹਾ ਵੀ ਤੁਹਾਨੂੰ ਤਾਂ ਕਿਰਾਇਆ ਬਹੁਤ ਪੈ ਜਾਣਾ ਏਡੀ ਦੂਰ, ਕਹਿੰਦੇ ਨਹੀਂ ਮੰਗਾਉਣੀ ਤੁਹਾਡੇ ਕੋਲੋਂ, ਪਰ ਅਸੀਂ ਇਹ
ਹਾਂ ਬਿਲਕੁਲ। ਤਾਂ ਵੀਰੇ ਸੱਚਾਈ ਆ ਨਾ,
ਵੇਖੋ ਥਣ,
ਹਾਂਜੀ ਹਾਂਜੀ।
ਤਾਂ ਭਾਵੇਂ ਪਸ਼ੂ ਚੋਗੇ ਵੀ ਯਾਨੀ ਕਿ ਗੱਲ ਤਾਂ ਯਕੀਨ ਦੀ ਆ।
ਵੇਖੋ ਥਣ,
ਫਿਰ ਅਗਲੇ ਦਿਨ ਅਸੀਂ ਫੋਨ ਲਾ ਕੇ ਪੁੱਛਿਆ ਉਹਨਾਂ ਨੂੰ।
ਬਾਕੀ ਵੀਰੇ ਚੈੱਕ ਕਰ ਲਓ,
ਆਰਾਮ ਨਾਲ ਆਰਾਮ ਨਾਲ, ਗਾਵਾਂ ਜ਼ਿਆਦਾ ਇਕੱਠੀਆਂ ਨਾ ਇਕੱਠੀਆਂ ਡਰਨ ਲੱਗ ਪੈਂਦੀਆਂ,
ਵੇਖੋ ਵੀਰੇ ਚੈੱਕ। ਬਿਲਕੁਲ ਵੇਖੋ ਵੀਰੇ, ਬਿਨਾਂ ਮੰਗੇ ਤੋਂ ਆ ਚੰਗੀ ਚਵਾਈ ਆ ਗਈ।
ਕਿ ਮੌਕੇ ਜ਼ਿਆਦਾ ਗਾਵਾਂ ਇਕੱਠੀਆਂ ਹੋਣ ਪਸ਼ੂ ਡਰਨ ਵੀ ਲੱਗ ਪੈਂਦਾ।
ਬਿਲਕੁਲ ਵੀਰੇ, ਐ ਠੰਡੀ ਸੀਲ ਆ।
ਮੈਂ ਮੌਕੇ ਚੱਲਦੇ ਆ ਕਿ ਚੱਲ ਦੂਜੀ ਵਿਖਾ ਦੇ, ਬੱਚਾ ਵਿਖਾਓ ਮਗਰ ਕਿੱਥੋਂ ਦਾ।
ਬਿਲਕੁਲ ਵੇਖੋ ਵੀਰੇ, ਚੈੱਕ ਕਰ ਲਿਓ, ਚੰਗੀ ਕੁਆਲਿਟੀ ਦਾ ਆ ਗਿਆ ਹਨਾ ਜੀ, ਚੰਗੇ ਸੀਮਨ ਚ ਬੱਚਾ ਪਾ ਲਿਆ।
ਹਾਂਜੀ, ਬਹੁਤੇ ਵੀਰ। ਹਾਂਜੀ ਹਾਂਜੀ।
ਵੇਖੋ ਵੀਰੇ,
ਵੇਖੋ ਵੱਛੀ ਦੀ ਚੋਣ।
ਚੰਗੀ ਵਧੀਆ ਵੀਰੇ ਸਪੈਸ਼ਲ ਚੋਣ ਲੱਗੀ ਹਨਾ ਜੀ, ਚੰਗੀ ਘੈਂਟ ਚੋਣ ਆ, ਬਿਨਾਂ ਮੰਗੇ ਤੋਂ ਵੀਰੇ ਚੈੱਕ ਕਰ ਲਿਓ,
ਬਾਕੀ ਵੱਡੀ ਜਰਸੀ ਹੈਗੇ, ਕੋਈ ਵੀਰ ਉੱਤੇ ਆ ਕੇ ਅਸੀਂ ਤਾਂ ਕਹਿੰਦੇ ਵੇਖੇ ਵੀਡੀਓ 'ਚ ਕਿਸੇ ਮੌਕੇ ਕਿਸੇ ਨੂੰ ਗੈਸ ਨਹੀਂ
ਕੋਈ ਨਿੱਕੀ ਮੰਨ ਕੇ ਨਾ ਚੱਲੇ ਹਨਾ ਵੀਰੇ। ਬਿਲਕੁਲ।
ਵੇਖੋ ਜੀ ਵੱਛੀ ਦੀ ਚੋਣ,
ਨਾ ਹੁੰਦਾ।
ਵੇਖੋ ਵੀਰੇ ਚੋਣ ਵੇਖੋ।
ਚੱਲ ਵੀ
ਠੀਕ ਹੈ ਵੀਰੇ, ਠੀਕ ਹੈ, ਠੀਕ ਹੈ। ਵੇਖੋ ਵੀਰੇ ਚਵਾ ਲੱਗਿਆ ਇੱਕ ਨੰਬਰ, ਜਮਾਂ ਰੂੰ ਵਰਗੀ ਪੋਲੀ ਆ, ਥਣ ਥੁਣ ਘੈਂਟ ਲੱਗਿਆ, ਕੀ ਕਹਿਣਾ ਵੈੜ ਦੇ।
ਪਿਓਰ ਜਰਸੀ ਇੱਕ ਤਾਂ ਕਹਿ ਦਈਦਾ ਨਾ, ਇਹਨੂੰ ਜਰਸੀ ਕਹਿੰਦੇ।
ਫੁੱਲ ਵੱਡੀ ਜਰਸੀ ਆ।
ਬਿਲਕੁਲ ਵੀਰੇ,
ਹਜੇ ਤਾਜੀ ਸੂਈ ਨਾ, ਥੋੜਾ ਜਿਹਾ ਤਾਜ਼ਾ ਸੂਇਆ ਡੰਗਰ ਪੱਠਾ
ਹਏ ਸੂਚ ਆਈ ਆ ਤਾਂ ਹੀ ਲੱਪੇ ਲੁੱਪੇ 'ਚ
ਹਜੇ ਲੱਪਾ ਲੱਪਾ
ਥੋੜਾ ਘੱਟ
ਥੋੜਾ ਪਸ਼ੂ ਆ
ਲਾਉਂਦਾ।
ਚੁੱਕਦਾ ਤੇ
ਜਾਂਦਾ ਹਨਾ ਜੀ।
ਹਾਂਜੀ ਹਾਂਜੀ।
ਐਉਂ ਜਾਪਦਾ ਜਿੱਦਾਂ ਲਿੱਸਾ ਹੁੰਦਾ।
ਬਿਲਕੁਲ, ਤਾਂ ਸੱਠ ਚ ਵੀਰੇ ਛੋਟ ਛਾਟ ਹੋ ਜੂ।
ਹੋ ਜੂ ਹੋ ਜੂ ਵੀਰ ਜੀ, ਮਨਾ ਨਹੀਂ ਮੋੜਦੇ ਨਹੀਂ ਕਿਸੇ ਨੂੰ।
ਕਿਆ ਬਾਤ ਹੈ ਜੀ। ਠੀਕ ਹੈ ਵੀਰੇ। ਐਂ ਦੂਜੇ ਨੰਬਰ ਤੇ ਆ ਗਈ, ਇਹਦਾ ਦੱਸਿਓ।
ਇਹ ਨਹੀਂ। ਦੂਜੇ ਨੰਬਰ ਤੇ ਵੀਰ ਜੀ ਗੱਭਣ ਜੇ।
ਮੁੱਲ ਹੀ ਨਾਰਮਲ ਜੇ ਪਾਏ ਯਾਰ।
ਖੋਲੋ ਖੋਲ ਆ ਵੀ।
ਅਰੇ ਹੋ
ਤੁਹਾਨੂੰ ਵੀਰਾਂ ਭਰਾਵਾਂ ਦੇ ਫੋਨ।
ਹਾਂ, ਇਹ ਇਹ ਗੱਭਣ ਆ ਵੀਰੇ,
ਹਾਂਜੀ ਹਾਂਜੀ, ਗੱਭਣ ਤਿਆਰ ਹੀ ਹੈ ਜੇ
ਗੱਬਰ ਤਿਆਰ,
ਤਿਆਰ ਹੀ।
ਐਵੇਂ ਦੋ ਚਾਰ ਦਿਨ ਹੀ।
ਠੀਕ ਹੈ ਜੀ, ਬਿਲਕੁਲ।
ਦੋ ਦਿਨ ਲੈ ਜੇ, ਚਾਰ ਦਿਨ ਲੈ ਜੇ।
ਵੇਖੋ ਵੀਰੇ, ਉਹ ਚੈੱਕ ਕਰ ਲਿਓ, ਦੋ ਚਾਰ ਦਿਨ ਬਾਕੀ ਆ।
ਵੱਛੀ ਵੀ ਦੁੱਧ ਵਾਲੀ ਆ। ਥਣ ਚੱਡਾ ਵੇਖੋ ਵੈੜ ਦਾ।
ਬਾਕੀ ਵੀਰੇ ਲੇਵਾ ਚੈੱਕ ਕਰੋ, ਕਿਆ ਬਾਤਾਂ ਵਾ ਜੀ।
ਗੱਥਾਂ ਵੇਖੋ ਕਿੱਡਾ ਸਪੈਸ਼ਲ ਲੱਗਾ। ਬਾਕੀ ਯਾਰ ਕਾ ਵੱਡੀਆਂ ਗਾਵਾਂ, ਜਿਹੜਾ ਵੱਡਾ ਡੰਗਰ ਉਹ ਵੱਡਾ ਹੀ ਗਾਂ।
ਬਿਲਕੁਲ ਵੀਰੇ, ਬਿਲਕੁਲ।
ਥਣ ਇਹਨੂੰ ਵੀ ਐ ਨੋਕ ਵਾਲਾ ਲੱਗਾ ਕਿ
ਚੰਗਾ ਥਣ ਆ ਗਿਆ ਵੀਰੇ, ਚੈੱਕ ਕਰੋ। ਐ ਚੰਗੀ ਪਰਖਾ ਵੀਰਾਂ ਉਹਨਾਂ ਨੂੰ, ਪਸ਼ੂ ਐ ਚੰਗਾ ਘੈਂਟ ਲੈ ਕੇ ਆਉਂਦੇ ਆ। ਗੁਲਾਬੀ ਥਣ ਆ ਗਿਆ। ਤੇ ਬਾਕੀ ਵੀਰੇ ਲੇਵਾ ਲੂਵਾ ਚੈੱਕ ਕਰ ਲਿਓ।
ਲਾਲ ਡੱਬੇ ਰੰਗ 'ਚ ਆ ਗਈ।
ਨਾ ਇਹਨੇ ਗਰਮੀ ਮਨਾਉਣੀ ਆ।
ਬਿਲਕੁਲ ਜੀ,
ਇਹਨੂੰ ਵੀਰ ਕੋਈ ਵੀਰ ਭਰਾ ਐਰ ਸ਼ਹਿਰ ਮੰਨ ਲੇ, ਜੋ
ਬਿਲਕੁਲ ਵੀਰੇ,
ਕੋਈ
ਮਰਜ਼ੀ ਮੰਨ ਲੇ।
ਬਿਲਕੁਲ।
ਜਰਸੀ ਮੰਨ ਲੈ।
ਐਰ ਐਰ ਸ਼ਹਿਰ ਜੀ ਵੀਰੇ ਰੱਖ ਗਈ ਵੱਖ,
ਐਵੇਂ ਫੇਰ ਹਾਂ ਹਾਂਜੀ ਹਾਂਜੀ ਹਾਂਜੀ।
ਥਣ
ਬੂਥੀ ਵੇਖੋ,
ਐਰ ਸ਼ਹਿਰ ਚ ਆ ਗਈ ਆ।
ਚੱਡਾ ਵੇਖੋ ਗਾਂ ਦਾ,
ਥਣ ਥੂਣ ਤੋਂ ਐ ਸਪੈਸ਼ਲ ਆ, ਕੀ ਕਹਿੰਦੇ ਆ, ਚੈੱਕ ਕਰੋ ਵੀਰੇ।
ਬੂਥੀ ਬੜੀ ਵੱਡੀ ਗਾਂ ਵਾ।
ਕਿਆ ਬਾਤ ਹੈ ਜੀ।
ਜਿਸ ਤਰ੍ਹਾਂ ਦਾ ਥਣ ਉਸ ਤਰ੍ਹਾਂ ਦੀ ਚੋਣ ਹੋਏਗੀ, ਓਡੀ ਓਡੀ ਮੋਟੀ।
ਬਿਲਕੁਲ ਠੀਕ ਹੈ।
ਉਂਗਲ ਉਂਗਲ ਜਿੱਡੀ ਮੋਟੀ ਚੋਣ ਹੋਏਗੀ।
ਇਹ ਲੈ ਜੂ ਵੀਰੇ ਇੱਕ ਦੋ ਦਿਨ।
ਇੱਕ ਦੋ ਦਿਨ ਵੀਰ ਲੈ ਜੂ।
ਤਿਆਰ ਹੀ ਆ ਦੋ
ਬਾਕੀ ਗੱਡੀ ਤੇ ਚਰਿਆ ਸੂ ਵੀ ਸਕਦੀ ਹੈ, ਪਰ ਵੈਸੇ ਇਹਦੇ ਦਿਨ ਦੋ ਚਾਰ ਹੈ ਹਜੇ।
ਆਹ ਭੈਣ ਦੇ ਸੂ ਪੈਂਦਾ ਪਸ਼ੂ ਹੈਗਾ, ਲੇਵਾ ਲੂਵਾ ਚੰਗਾ ਬਣ ਗਿਆ ਹਨਾ।
ਮੈਂ ਲੇਵਾ ਪਛਾਣ ਨੂੰ ਗਾਂ ਦਾ।
ਚੰਗਾ ਮੈਂ ਨਾ ਸਪੈਸ਼ਲ ਹੈ ਜੀ।
ਦੁੱਧ ਵੀਰੇ ਚੰਗਾ ਚਵਾਜੂ
ਹਾਂਜੀ ਹਾਂਜੀ, ਆਰਾਮ ਨਾਲ ਵੀਰ, ਬੱਚੀ ਇਹ ਵੀ ਵੀਹ ਪਲੱਸ ਹੀ ਚੱਲੂ ਅੰਦਰ ਵਾਲੀ ਨਹੀਂ।
ਚੱਲੂ ਹਨਾ। ਬਾਕੀ ਚਲੋ ਗਰਮੀ ਆ, ਅਗਲੇ ਦੀ ਵੀਰਾਂ ਦੀ ਸੇਵਾ ਹਨਾ। ਹੁਣ ਆਪਣਾ ਆਪ ਤਾਂ ਇਹਨੇ ਵਿਖਾਤਾ ਕਿ ਲੇਵੇ ਦੇ ਹਿਸਾਬ ਨਾਲ ਤਾਂ ਕਿੰਨਾ ਮਰਜ਼ੀ ਚੋਲੋ।
ਹਾਂਜੀ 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 ਹਾਂਜੀ। ਹਜੇ ਸੁਣਦਿਆਂ ਸੁਣਦਿਆਂ ਵੀਰ ਬਣੂ, ਹਜੇ ਢਿੱਲਾਂ ਢੁੱਲਾਂ ਹੈ ਨਹੀਂ,
ਬਿਲਕੁਲ।
ਬੋਲੀ ਬੜੀ ਇਹਦੇ ਗਾਂ ਥੱਲਿਓਂ, ਇਹਨੇ ਸੁਣਦਿਆਂ ਸੁਣਦਿਆਂ ਟੱਪ ਲਾਉਣਾ ਗਾਂ ਦੇ ਥੱਲੇ।
ਇਹ ਨਹੀਂ ਕਿ ਫੁੱਲ ਤਿਆਰ ਹੋ ਗਈ। ਥਣ ਵਿਖਾਓ ਜਿਹੜੀ ਮੇਨ ਚੀਜ਼ ਹੈ।
ਕਿਆ ਬਾਤ ਹੈ। ਵੇਖੋ ਵੀਰੇ ਪੈਪਾਂ ਪੂਪਾਂ ਚੈੱਕ ਕਰ ਲਓ ਦੁੱਧ ਵਾਲੀਆਂ, ਐ ਨਾੜਾ ਨੂੜਾ ਚੈੱਕ ਕਰ ਲਓ, ਚੰਗੀ ਘੈਂਟ ਆ।
ਇਹ ਵੀ ਵੱਡੀ ਵੈੜ ਵਾ, ਕੋਈ ਛੋਟੀ ਨਾ ਮੇਰਾ ਭਰਾ ਸਮਝੇ।
ਵੱਡੀ ਆ ਗਈ ਵੀਰੇ,
ਹਜੇ ਢਿੱਲਾਂ ਢੁੱਲਾਂ ਪੂਰੀਆਂ ਕੱਢੇਗੀ ਕਿ
ਚੰਗੀ ਭਰੂਗੀ ਹਨਾ ਢਿੱਲਾਂ ਤੋਂ। ਤੇ ਵੀਰੇ ਮੁੱਲ?
ਮੁੱਲ ਵੀਰ ਜੀ ਜਾਇਜ਼ ਹੀ ਕਰਨੇ ਨੇ।
ਹਾਂਜੀ
ਵੇਚਣ ਵੀ ਪੈਂਹਠ ਦੀ ਵੇਚ ਦਈਏ, ਪੈਂਹਠੋਂ ਪਾਰ ਵੀ ਵੇਚ ਦਈਦੀ ਹੈ।
ਹਾਂਜੀ, ਸੱਠ ਦੀ, ਠੀਕ,
ਇਹ ਵੀਰ ਜੀ ਸੱਠ ਹਜ਼ਾਰ ਦੀ ਵੱਛੀ ਦੇ ਦਾਂਗੇ। ਹਾਂਜੀ ਹਾਂਜੀ।
ਦੋ ਹਜ਼ਾਰ ਛੋਟ ਹੋਰ, ਹੋਰ ਹਜ਼ਾਰ ਛੱਡ ਦਾਂਗੇ, ਸਤਵੰਜਾ ਦੀ ਜੱਸ ਲਾਉਣੀ ਹੋਣੀ ਆ।
ਅਠਵੰਜਾ, ਸਤਵੰਜਾ,
ਜੈਸ ਨੌ ਪਚਵੰਜਾ ਦੀ ਕਰ ਦਿੰਦੇ ਹੋਰ ਦੱਸ।
ਪਚਵੰਜਾ ਦੀ।
ਹਾਂਜੀ ਹਾਂਜੀ। ਕੋਈ ਬਹੁਤਾ
ਵੇਖੋ ਵੀਰੇ ਚੈੱਕ ਕਰ ਲਿਓ, ਕੀ ਕਹਿਣਾ ਬੈਠ ਦੇ।
ਵੈੜ ਨਹੀਂ ਮਿਲਦੀ ਬਾਹਰੋਂ ਇਸ ਤਰ੍ਹਾਂ ਦੀ, ਐ ਥਣ ਭਾਂਡੇ ਦੀ ਵੈੜ ਨਹੀਂ ਮਿਲੇਗੀ।
ਕਿਆ ਬਾਤ ਹੈ। ਪਚਵੰਜਾ ਚ ਵੀਰੇ ਛੋਟ ਛੱਡ ਜੂ।
ਹੋ ਜੂ ਹੋ ਜੂ ਵੀਰ ਜੀ।
ਕੋਈ ਬਹੁਤਾ ਨਾ ਵੀਰ ਡੈ ਪਿਆ, ਅਸੀਂ ਤੁਹਾਨੂੰ ਪਤਾ ਪਹਿਲਾਂ ਹੀ ਫਿਕਸ ਜੇ ਰੇਟ ਰੱਖਦੇ।
ਠੀਕ, ਜਾਇਜ਼ ਹੈ ਜੀ। ਨਹੀਂ, ਰੇਟ ਜਾਇਜ਼ ਹੈ ਵੀਰੇ,
ਨਾਰਮਲ ਜੇ ਰੇਟ ਪਾਈ ਜੇ, ਕੋਈ ਉੱਡਣ ਵਾਲੀ ਗੱਲ ਹੋਏ।
ਹਾਂਜੀ, ਕੋਈ ਦੂਰੋਂ ਵੀਰ ਭਰਾ ਫੋਨ ਫਾਨ ਕਰਦਾ ਫਿਰ ਕਰਨੀ ਵੀ ਪੈਂਦੀ ਬਿਲਕੁਲ ਵੀ ਐਵੇਂ।
ਕਰਨਾ ਪੈਂਦਾ। ਹਾਂਜੀ, ਨਾ ਮਾਂ ਤਾਂ ਤਾਂ ਕਰਨਾ ਪੈਂਦਾ ਹਨਾ ਵੀਰ ਜੀ।
ਹਾਂਜੀ ਹਾਂਜੀ।
ਹਾਂ
ਮਾਨਦਾਰ ਕਰੀ ਤਾਂ ਫੇਰ ਹੀ ਮਾਲ ਵਿਕਦਾ ਵਾ।
ਬਿਲਕੁਲ ਜੀ। ਹਾਂਜੀ, ਇਹਦੇ ਬਾਰੇ ਦੱਸੋ ਵੀਰੇ।
ਆ ਇਹ ਵੀ ਸੂਈ ਜੇ ਵੀਰ ਜੀ, ਇਹਦੇ ਮਗਰ ਵੀ ਵੱਛੀ ਜੇ।
ਅੱਛਾ ਜੀ, ਇਹਦੇ ਮਗਰ ਵੱਛੀ ਆ ਗਈ ਆ।
ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਵੇਖੋ ਵੀਰ,
ਇਹ ਵੀ ਜਰਸੀ ਦਾ ਕਰਾਸ, ਇਹਦਾ ਥੱਲੋਂ ਵੱਛੀ ਵੇਖੋ ਕੀ ਚੀਜ਼ ਕਰਦੀ ਥੱਲੇ।
ਕਰੋਸਪਨ ਜਰਸੀ ਚ ਆ ਗਈ ਆ। ਬਾਕੀ ਵੀਰੇ ਲੇਵਾ ਚੈੱਕ ਕਰੋ।
ਐਰਕਾ ਮਾਲ ਹੀ ਵੀਰ ਗਰਮੀ ਵਾਲਾ ਬਹੁਤਾ ਲਿਆਂਦਾ ਜੇ।
ਬਿਲਕੁਲ ਐ ਵੇਖੋ ਵੀਰੇ, ਲੇਵਾ ਵੇਖੋ।
ਨਾ ਨਾ ਗਰਮੀ ਮਨਾਉਣੀ।
ਆਹ ਬੱਚਾ ਪਾ ਲਿਆ ਇਹਨੇ, ਵੱਛੀ ਵੱਛੀ ਪਾ
ਵੱਛੀ ਵੱਛੀ ਵੀਰ
ਵੱਛੀ ਮਗਰ ਵੱਛੀ।
ਲਈ ਨਾ। ਠੀਕ ਆ ਜੀ।
ਲੇਵਾ ਵੇਖੋ ਤੁਸੀਂ ਫੁੱਟਬਾਲ ਵਰਗਾ।
ਇਹ ਵੀ ਹਰੇ ਖੁੱਲੇ ਤੇ
ਹਾਂ, ਬਹੁਤ ਵਧੀਆ ਵੀਰੇ, ਥੱਲਿਓਂ ਬਣੀ ਤਿਆਰ ਹੋਈ ਆ। ਦੁੱਧ ਵੀਰੇ ਚੰਗਾ ਜਵਾਜੂ ਇਹ ਵੀ ਫਿਰ।
ਹਾਂਜੀ ਹਾਂਜੀ। ਇਹ ਵੀ ਵੀਰ ਪਰਸੋਂ ਦੀ ਸੂਈ ਜੇ, ਤੇ ਥੱਲੇ ਕੋਈ ਗਿਆਰਾਂ ਬਾਰਾਂ ਕਿਲੋ ਬੋਲਾ ਤਿਆਰ ਆ।
ਠੀਕ ਹੈ ਜੀ।
ਚਲੋ
ਸੋਲਾਂ ਸਤਾਰਾਂ ਕਿਲੋ ਵੈੜ ਦੁੱਧ।
ਐ ਲੇਵਾ ਲੂਵਾ ਚੰਗਾ ਘੈਂਟ ਲੱਗਿਆ।
ਚੌਦਾਂ ਕਿਲੋ ਵੀਰ ਚਵਾਈ ਜਾਣਾ ਗਰਮੀ 'ਚ ਬੜਾ ਦੁੱਧ ਹੁੰਦਾ।
ਬਿਲਕੁਲ ਵੀਰੇ।
ਕਹਿਣ ਨੂੰ ਤਾਂ ਜੋ ਮਰਜ਼ੀ ਵੀਰ ਭਰਾ ਕਹੇ,
ਬਾਕੀ ਵੀਰੇ ਇਹਨਾਂ ਦਾ ਦੁੱਧ ਵੀ ਤੇ ਮਈਆਂ ਵਰਗਾ ਆ।
ਮਈਆਂ ਵਰਗਾ ਦੁੱਧ।
ਇਹ ਇਹ ਵੈੜ ਲੱਲੀ ਮੱਝ ਲੱਲੀ ਕੇ ਵੀਰ ਨੇ ਇੱਕ ਬਰਾਬਰ ਆ, ਐ ਥੱਬੇ ਹੀ ਲਾਏ ਆ।
ਐਰਕਾਂ ਸਪੈਸ਼ਲ ਕੱਢੀਆਂ ਗਰਮੀ ਵਾਲੀਆਂ ਤਾਂ ਜ਼ਿਆਦਾ ਵੀਰ ਭਰਾ ਕਹਿੰਦੇ ਵੀ ਕਰਾਸ ਚਾਹੀਦੀਆਂ ਨੇ।
ਬਹੁਤ ਚੰਗੀਆਂ ਵੈੜਾਂ ਵੀਰੇ।
ਇਹ ਜਰਸੀ ਦਾ ਕਰਾਸ ਕੋਈ ਵੀਰ ਭਰਾ ਸਾਹੀਵਾਲ ਦਾ ਨਾ ਕਹਿ ਦੇ।
ਬਿਲਕੁਲ ਬਿਲਕੁਲ, ਜਰਸੀ ਚ ਆ ਗਈ ਪਾਖਾ ਨਾ।
ਹਾਂਜੀ ਹਾਂਜੀ।
ਵੇਖੋ ਗਾਂ ਨੂੰ ਥਾਲੇ ਵਾ, ਵੇਖੋ ਬੱਚਿਆਂ ਦੇ ਕਰਕੇ ਜਾਂਦੀਆਂ।
ਬਿਲਕੁਲ ਜਾਣਦੇ ਹੋ।
ਥੱਲੋਂ ਵੇਖੋ ਐ ਫੁੱਲ ਸਫਾਈਆਂ ਚ।
ਬਿਲਕੁਲ।
ਸੂਆ ਦੂਜਾ ਦੂਜਾ
ਦੂਜਾ ਸੂਆ ਆ ਗਿਆ।
ਹਾਂਜੀ ਹਾਂਜੀ।
ਠੀਕ ਹੈ।
ਵੈੜ ਬਹੁਤ ਚੰਗੀ ਆ। ਆਹ ਵੱਛੀ ਇਹਦੇ ਮਗਰ
ਮਗਰ ਵੀਰ ਜੀ ਵੱਛੀ ਜੇ, ਦੋ ਸੂਈਆਂ, ਦੋ ਮਗਰ ਵੱਛੀਆਂ ਹੀ।
ਨਾ ਵੱਛੀ ਆ ਗਈ ਮਗਰ। ਹਾਂ ਵੇਖੋ ਵੀਰੋ, ਚੈੱਕ ਕਰ ਲਓ ਇੱਕ ਵਾਰੀ ਲੇਵਾ, ਥਣ ਥੁਣ ਚੈੱਕ ਕਰ ਲਓ, ਐ ਚੰਗਾ ਥਣ ਆ ਗਿਆ।
ਬਾਕੀ ਪਸਮਾ ਲਾ ਕੇ ਹੋਰ ਥਣ ਕੱਢ ਜਾਂਦੀ ਸੁੱਕੀ
ਬੜਾ ਥਣ ਕੱਢਦੀ
ਚੰਗੀ ਵੱਛੀ ਹੈ।
ਚਵਾਈ ਵਾਲਾ
ਵੇਖੀ ਹੈ।
ਵੇਖੋ ਵੀਰੇ, ਥਣ ਬਹੁਤ ਸੋਹਣਾ ਕੱਢਿਆ, ਚੰਗੀ ਵੱਛੀ ਹੈ।
ਵੇਖੋ ਕਿੱਡਾ ਨਕੇਰ ਤੇ ਥਣ।
ਹੈ, ਰੱਸੀ ਤੋਂ ਬਗੈਰ ਨਹੀਂ, ਇਹ ਨਹੀਂ ਕਿ ਰੱਸੀ ਪਾ ਕੇ।
ਠੀਕ ਆ ਜੀ। ਵੇਖੋ ਵੀਰੇ, ਚੈੱਕ ਕਰੋ, ਐ ਚੰਗਾ ਥਣ ਲੱਗਿਆ ਗੇਟ ਗੇਟ ਤੇ, ਮਗਰ ਵੱਛੀ ਆ ਗਈ ਆ। ਤੇ ਵੀਰ ਜੀ ਮੁੱਲ ਦੀ ਗੱਲ ਕਰੀਏ, ਕਿੰਨੇ ਦੀ ਵੈੜ ਦੇ ਦੇਣੀ ਹੈ?
ਮੁੱਲ ਛੋਟੇ ਛੋਟੇ ਹੀ ਕਰੀਏ, ਅੱਗੇ ਮੈਂ ਛੋਟੇ ਛੋਟੇ ਕਰਨੇ ਹੀ ਨਾ ਤੁਹਾਨੂੰ ਪਤਾ।
ਹਾਂਜੀ, ਨਹੀਂ ਜਾਇਜ਼ ਹੀ ਵੀਰੇ ਰੇਟ ਦਾ।
ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਈਏ ਵੱਛੀ।
ਪਚਵੰਜਾ ਦੀ?
ਹਾਂਜੀ,
ਠੀਕ ਆ, ਜਾਣ ਦਿਓ।
ਹੋਰ ਦੋ ਹਜ਼ਾਰ ਛੋਟ,
ਬਾਕੀ ਤੁਸੀਂ ਦੱਸ ਦਿਓ ਜੇ ਕੋਈ ਕਰਨਾ ਤੇ।
ਦੋ ਹਜ਼ਾਰ ਤਰਵੰਜਾ
ਪੰਜਾਹ ਹਜ਼ਾਰ ਦੀ ਵੱਛੀ ਜੱਸ ਨਾ ਹੋਣੀ ਹੈ ਵੀ।
ਪੰਜਾਹ ਦੀ।
ਹਾਂਜੀ, ਦੋ
ਹਾਂਜੀ ਹਾਂਜੀ।
ਬਾਕੀ ਕੋਈ ਕੋਈ ਫੋਨ ਲਾ ਲੇ ਵੀਰਾ।
ਵੇਖੋ ਵੱਛੀ ਥੱਲੇ ਲੇਵਾ
ਉਹ ਤੇ ਵੀਰ ਜੀ ਜ਼ਰੂਰ ਕਰਾਂਗੇ, ਇਹੋ ਜਿਹੀ ਗੱਲ ਨਹੀਂ ਕੋਈ ਬਹੁਤਾ ਨਾ ਵੀਰ
ਬਿਲਕੁਲ
ਲੇਵਾ ਵਿਖਾ ਲਿਓ ਕਰੀ ਵੱਛੀ ਦਾ।
ਭਰਾ ਕਰਦਾ ਵੀ ਉਹ ਚੋਂ ਪੰਜਾਹ ਤੋਂ ਵੀ ਛੋਟ ਛੱਪਾ ਜ਼ਰੂਰ ਹੋਊ।
ਠੀਕ ਆ ਵੀਰੇ, ਪੰਜਾਹ ਚ ਵੀ ਛੋਟ ਛਪਾ ਹੋ ਜੂ।
ਮਾਂ ਤਾਂ ਹੋ ਜੇ ਹੋ ਜੇ।
ਬਾਕੀ ਤਾਜੀ ਸੂਈ ਬੱਛੀਆਂ ਦੋਵੇਂ ਦੋਵੇਂ ਬੋਲੇ ਤੇ ਨੇ।
ਕਿਆ ਬਾਤ ਹੈ ਜੀ, ਰੇਟ ਵੀਰ ਤੇ ਜਾਇਜ਼ ਆ।
ਹਾਂਜੀ ਹਾਂਜੀ।
ਬਾਕੀ ਵੀਰੇ ਤੁਸੀਂ ਫੋਨ ਜ਼ਰੂਰ ਲਾਇਓ। ਬਾਕੀ ਚੰਗੀਆਂ ਵੈੜਾਂ ਵੱਡੇ ਪੱਲੇ ਜਾਂ ਵੀਰਿਓ, ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਛੱਡ ਕੇ ਨਹੀਂ ਜਾਂਦਾ।
ਇਹ ਫੁੱਟਬਾਲ ਵਰਗੀ ਵੱਛੀ। ਹਾਂਜੀ ਹਾਂਜੀ।
ਚੰਗੀਆਂ ਵੈੜਾਂ ਗਈਆਂ। ਹਾਂਜੀ ਵੀਰੇ, ਅਗਲਾ ਬਣਾ ਵੈੜਾ ਕੀ ਇਹਦਾ ਦੱਸਿਓ।
ਇਹ
ਆਹ ਗੱਬਣ ਵੈੜ ਜੀ,
ਇਹ ਗੱਭਣ ਆ ਗਈ,
ਚੌਥੇ ਨੰਬਰ ਤੇ ਗੱਭਣ ਜੇ।
ਇਹ ਖੜੇਗੀ ਹਫਤਾ।
ਹਾਂਜੀ ਹਾਂਜੀ।
ਬੋਦੀ ਵਾਲੀ ਵੈੜ ਆ ਗਈ, ਚੰਗੀ ਸ਼ਕੀਨ ਹੈ
ਹਾਂਜੀ, ਇਹ
ਵੱਡੀ ਵਾਲੀ ਵੈੜ,
ਵੀ ਤਾਂ ਗਰਲੈਂਡੋ ਚ ਆ ਗਈ।
ਗਰਲੈਂਡੋ ਗਰਲੈਂਡੋ
ਵੇਖੋ ਵੀਰੇ, ਚੈੱਕ ਕਰੋ ਕੁਆਲਿਟੀ, ਐ ਥਾਂ ਥੂਣ ਚੰਗਾ
ਹਣ ਤੂੰ ਵੀ ਫੁੱਲ ਵੱਡੀ ਵੈੜ ਆ।
ਵੱਡੀ ਵੈੜ ਹੈ, ਕੋਈ ਵਿਚਲਾ ਮੇਲ ਨਾ ਵੀਰ ਭਰਾ ਸਮਝੇ।
ਲੱਗਿਆ ਇਹਨੂੰ। ਬਿਲਕੁਲ ਜੀ। ਵੇਖੋ ਵੀਰੇ, ਚੈੱਕ ਕਰ ਲਿਓ, ਫੁੱਲ ਕੱਦ ਕਾਠ ਆ ਗਿਆ, ਫੁੱਲ ਵਜਨ ਆ ਗਿਆ, ਐ ਚੰਗੀ ਸ਼ਕੀਨ ਵੈੜ ਆ।
ਇਹ ਵੀਹ ਕਿਲੋ ਵਾਲੀ ਵੈੜ ਆ। ਆਪ ਪਿਛਲੇ ਸੂਬੇ ਆਪ ਹੀ ਦਿੱਤੀ ਦੇਣ
ਬਿਲਕੁਲ ਵੀਰੇ। ਦਿਨ ਕਿੰਨੇ ਖੜਦੀ ਵੀਰ ਜੀ ਇਹ?
ਇਹ ਹਫਤਾ ਲੈ ਜੂ ਵੀਰ ਜੀ।
ਹਫਤਾ, ਪਰ ਇਹ ਨਾ ਕੋਈ ਸਮਝੇ ਮੇਰਾ ਵੀਰ।
ਇੱਕ ਹਫਤਾ ਬਾਕੀ ਆ। ਵੇਖੋ ਵੀਰੇ, ਚੈੱਕ ਕਰੋ, ਵਾਕਈ ਵੀਰੇ ਕਿਆ ਕੁਆਲਿਟੀ ਹੈ।
ਵੇਖੋ
ਵੇਖੋ ਵੀਰੇ, ਚੈੱਕ ਕਰੋ।
ਵੱਡੀ ਵੈੜ
ਫੁੱਲ ਵੱਡੀ ਵੈੜ।
ਜਾਣ ਦੋ ਜੀ, ਜਾਣ ਦੋ।
ਕਮਾ ਲਓ ਵੀਰ ਜੀ।
ਘੁਮਾ ਲੈ, ਘੁਮਾ ਲੈ।
ਬਾਕੀ ਬੋਦੀ ਵਾਲੀ ਵੈੜ ਜੀ,
ਵੇਖੋ ਲੰਬਾਈ ਲੰਬੂਈ ਵੈੜ ਦੀ ਵੇਖੋ,
ਐ ਚੰਗੀ ਸ਼ਕੀਨ ਵੈੜ ਹੈਗੀ ਹੈ ਨਾ ਜੀ,
ਲਿਸ਼ਕ ਪੁਸ਼ਕ ਚਮਕ ਬੜੀ ਵਸੀ,
ਚਮਕ ਬੜੀ ਵੈੜ,
ਚਮਕ ਬਹੁਤ ਆ ਹਨਾ ਜੀ।
ਪਿਓਰ ਦੂਜਾ ਸੂਆ ਜੀ।
ਲੰਮੀ ਲੰਮੀ ਬੜੀ ਆ,
ਦੁੱਧ ਵੀਰੇ ਕਿੰਨਾ ਚਵਾ ਜੂਗੀ ਵੈੜ?
ਵੀਰ ਜੀ ਸਤਾਰਾਂ ਅਠਾਰਾਂ ਕਿਲੋ ਤੋਂ ਆਰਾਮ ਨਾਲ ਨਾਰਮਲ ਹੀ ਹੈ, ਕੱਢੀ ਜਾਏਗੀ, ਵੱਡਾ ਕੱਦ ਵਜਨ ਵਾਲੀ ਆ।
ਬਿਲਕੁਲ
ਚਲੋ ਘਰ ਵਾਲੇ ਤਾਂ ਕਹਿੰਦੇ ਅਸੀਂ ਪਹਿਲਾਂ ਥੱਲੇ ਸਤਾਰਾਂ ਅਠਾਰਾਂ ਕਿਲੋ ਚੋਇਆ, ਤੇ ਦੁੱਧ ਬਾਕੀ ਆਪਣੀ ਸੇਵਾ ਦਾ ਹੁੰਦਾ, ਕੱਢ ਦੂ ਆਰਾਮ ਨਾਲ।
ਠੀਕ। ਨਹੀਂ, ਦੁੱਧ ਤੇ ਸੇਵਾ ਦਾ ਵੀਰੇ, ਦੁੱਧ ਤੇ ਸੇਵਾ ਦਾ।
ਨਾਲੇ ਗਰਮੀ ਵਾਲੀ ਕੋਈ ਗਰਮੀ ਨਹੀਂ ਮਨਾਉਣੀ, ਲੈਣ ਨਹੀਂ ਦੇਣੀ, ਕਰਾਸ 'ਚ ਆ ਗਈ ਥੋੜੀ। ਖਾਣ ਥੁਣ ਬੜਾ ਚੰਗਾ ਜੀ।
ਬਿਲਕੁਲ ਵੀਰੇ, ਥਣ ਚੰਗਾ ਆ ਗਿਆ ਨਾ ਐ।
ਹਾਂਜੀ,
ਫੁੱਲ ਵੱਡੀ ਵੈੜ ਵੇਖੋ,
ਬਿਲਕੁਲ
ਤੇ ਸਾਰੀਆਂ ਵੈੜਾਂ ਠੰਡੀਆਂ, ਇਹਦੇ ਭਾਵੇਂ ਹੱਥ ਹੋਈ ਗਿਆ ਭਾਵੇਂ ਇਹਦੇ ਫਿਰ ਜੋ
ਬਰਫਾਂ ਹੀ ਆ। ਵੇਖੋ
ਠੀਕ ਹੈ ਜੀ,
ਖਾਣ ਥੁਣ ਚੰਗਾ।
ਥਾਣ ਵੇਖੋ,
ਸਲਾਗਾ ਵੀ ਚੰਗੀ ਹੈ ਨਾ ਜੀ। ਠੀਕ ਹੈ ਵੀਰੇ। ਤੇ ਵੀਰ ਜੀ ਮੋਲੇ ਦਾ
ਮੋਲੇ ਦਾ ਤਾਂ ਜੀ ਕਰਦਾ ਪੈਂਹਠ ਹੀ ਕਰਦੀ ਹੈ,
ਮੁੱਲ ਵੀਰ ਜੀ ਪੈਂਹਠ ਕਰਨਾ ਨਾ,
ਕਰਨਾ ਹੀ, ਪਰ ਅਸੀਂ ਵੇਚਣ ਵਾਲਾ ਜਿਆ ਜੀ।
ਜਾਇਜ਼ ਹੀ ਜਾਂਦੇ ਹੋ, ਜਾਇਜ਼ ਹੀ ਜਾਂਦੇ ਹੋ।
ਦੱਸ
ਪਚਵੰਜਾ ਹਜ਼ਾਰ ਦੀ ਵੀਰ ਜੀ ਦੇ ਦਾਂਗੇ ਜੀ ਬਸ।
ਪਚਵੰਜਾ ਦੀ,
ਹਾਂਜੀ, ਇਹ
ਦੋ ਹਜ਼ਾਰ ਛੋੜ
ਕਿਆ ਬਾਤ ਹੈ ਜੀ।
ਵੀ ਜੱਸ ਨੂੰ
ਬਵੰਜਾ ਦੀ ਦੇ ਦਾਂਗੇ।
ਬਵੰਜਾ ਦੀ,
ਹਾਂ
ਕੋਈ ਹੋਰ ਹਜ਼ਾਰ ਛੱਡ ਦਿਆਂਗੇ ਜੀ, ਇਕਵੰਜਾ ਹਜ਼ਾਰ ਦੀ।
ਇਕਵੰਜਾ ਦੀ,
ਕੋਈ ਵੀਰ ਭਰਾ ਫੋਨ ਲਾਏ ਹੋਰ ਮਾਨਤਾਨ ਕਰਾਂਗੇ।
ਪੂਰੇ ਪੰਜਾਹ ਦੀ। ਬਾਕੀ ਕੋਈ ਵੀਰਾ ਫੋਨ ਲਾ ਲੇ ਵੀਰੇ,
ਹਾਂਜੀ
ਵੇਖੋ ਵੈੜ ਦੇ ਢਿੱਲਾਂ ਵੇਖੋ,
ਮੋੜ ਦੇਣੀ। ਬਾਕੀ ਚੈੱਕ ਕਰੋ, ਐ ਚੰਗੀ ਸ਼ਕੀਨ ਵੈੜ ਆ, ਐ ਬੋਦੀ ਵਾਲੀ ਆ, ਐ ਕੰਨ ਕੰਨ ਚੱਕਦੀ ਪੂਰੇ, ਨਖਰਾ ਪੂਰਾ ਹਨਾ ਵੀਰੇ।
ਵੱਡੀ ਵੈੜ। ਹਾਂਜੀ ਹਾਂਜੀ, ਪੋਲੀ ਪਾਲੀ ਬੜੀ ਥੱਲੇ ਵੇਖੋ,
ਤੇ ਬਾਕੀ ਪੰਜਾਹ ਚੋਂ ਕੋਈ ਨਹੀਂ ਹੋ ਜੂ, ਛੋਟ ਛਾਟ ਹੋ ਜੂ ਹਨਾ ਜੀ।
ਹਾਂਜੀ ਹਾਂਜੀ ਵੀ ਦੋ
ਥੱਬਾ ਹੀ ਲਾ ਛੜੇਗੀ ਗਾਂ ਹਫਤੇ ਦੇ ਵਿੱਚ।
ਤੇ ਬਣੂ ਤਾਂ ਬਹੁਤ ਵੀਰੇ, ਐ ਓਲੀ ਬੋਲੀ
ਵੀਰ ਭਰਾ ਕਰਦੇ ਨੇ ਫੋਨ ਤੇ।
ਨਖੇੜ ਵੇਖੋ ਕਿੰਨਾ, ਨਖੇੜ ਵੇਖੋ ਕਿੰਨਾ ਵੈੜ।
ਆ, ਚੰਗੀ ਵੈੜ ਹੈਗੀ। ਹਾਂਜੀ ਠੀਕ ਹੈ ਜੀ।
ਹੁਣ ਜਰ ਜਰਸੀ ਇੱਕ ਕੱਢ ਦਈਏ ਨਮੂਨਾ।
ਅੱਛਾ, ਇੱਕ ਜਰਸੀ ਆ ਗਈ ਆਪਣੇ ਕੋਲੇ, ਲਿਆਓ ਵੀਰੇ ਬਾਹਰ ਲਿਆਓ।
ਹਾਂਜੀ ਹਾਂਜੀ, ਲਿਆ ਵੀ ਫਰਕ।
ਇਹਦੇ ਕੋ ਕੱਦ ਵਾਲਾ ਨਾ ਵੇਖੇ, ਵੱਡੀ ਵੱਡੀ ਗਾਵਾਂ ਨੂੰ ਦੁੱਧ 'ਚ ਪਰੇ ਕਰਦੀ ਆ।
ਜਰਸੀਆਂ
ਬਿਲਕੁਲ ਵੀਰੇ, ਤੋਰੋ।
ਜਰਸੀਆਂ ਦਾ ਕੱਦ ਵੈਸੇ ਵੀ
ਇਹ ਵੀ ਗੱਭਣਾ ਵੀਰ ਜੀ,
ਗੱਭਣ
ਗੱਬਣ ਗੱਬਣ ਵੀ
ਇਹ ਗੱਭਣਾ।
ਮੱਛੀ, ਪਰ ਵੱਡੀਆਂ ਗਾਵਾਂ ਨੂੰ ਪਰੇ ਕਰੇਗੀ,
ਵੇਖੋ ਵੀਰਿਓ, ਐ ਮੋਟੀ ਅੱਖ ਆ, ਮੱਥੇ 'ਚ ਟੋਆ, ਥਣ ਥੁਣ ਚੈੱਕ ਕਰੋ, ਕੀ ਕਹਿਣੇ।
ਆਣ ਵੀਰ ਜੀ ਇੱਧਰ ਕਰ
ਕਿਆ ਬਾਤ ਹੈ ਜੀ। ਵੇਖੋ ਵੀਰਿਓ ਲੇਵਾ,
ਵੱਡੀ ਵੱਡੀਆਂ ਮੱਛੀਆਂ ਨੂੰ ਪਰੇ ਕਰਦੀ ਆ।
ਹਜੇ ਵੀ ਲੈ ਜੂ ਵੀਰ ਜੀ ਦਿਨ,
ਲੈ ਜੂ ਲੈ ਜੂ, ਹਜੇ ਤਾਂ ਕੋਈ ਪੂੜਾ ਨਹੀਂ ਸੁੱਟਿਆ, ਕੋਈ ਲੈਣ ਨਹੀਂ ਦੇਣੀ।
ਹਜੇ ਵੀ ਪੰਜ ਚਾਰ ਦਿਨ ਖੜੇਗੀ।
ਹੈ ਪੰਜ ਚਾਰ ਦਿਨ ਬਾਕੀ ਆ।
ਇਹ ਜਿੰਨੀ ਉੱਤੋਂ ਉਨੀ
ਬਾਕੀ ਵੀਰੇ ਲੇਵਾ ਚੈੱਕ ਕਰ ਲਓ, ਕੁਆਲਿਟੀ ਚੈੱਕ ਕਰੋ, ਕੀ ਕਹਿਣੇ ਆ ਵੈੜ ਦੇ।
ਜਿੰਨੀ ਉੱਤੋਂ ਉਨੀ ਥੱਲੋਂ ਬਣ ਕੇ ਸੂਏਗੀ, ਆਪਣੇ ਵਜਨ ਦੇ ਬਰਾਬਰ ਪਟਾਕਾ ਪਾਏਗੀ।
ਠੀਕ ਹੈ ਜੀ।
ਪਿਓਰ ਜਰਸੀ ਆ ਵੀ।
ਪਰ ਵੈੜ ਦੁੱਧ ਕੱਢਦੀ ਕਿਤੇ ਭਾਵੇਂ ਇਸ ਤਰ੍ਹਾਂ ਹੀ ਬਹਿ ਜਾਓ।
ਦੋਧਰਾ ਵੀਰੇ ਲੇਵਾ ਹੀ ਦੱਸਦਾ ਪਿਆ ਵਾ।
ਵੇਖੋ ਵੇਖੀ
ਮੋਢਾ ਚੱਲੂਗੇ।
ਕਿਆ ਬਾਤ ਹੈ ਜੀ, ਐ ਮੋਟਰ ਹੀ ਲੱਗੀ ਆ।
ਇਹ ਭਲਵਾਨ ਡਰ ਸੜਕ ਤੇ ਧਾਰਾਂ ਮਾਰ ਮਾਰ ਵਿਖਾਉਂਦਾ ਹੁੰਦਾ।
ਕਿਆ ਬਾਤ ਹੈ ਜੀ। ਠੀਕ ਹੈ ਵੀਰੇ,
ਵੇਖੋ,
ਪਾਸ ਹੀ ਕਰਾ ਪਾਸ ਹੀ ਕਰਾਤੀ ਹੈਗੇ।
ਠੀਕ ਹੈ, ਬਿਲਕੁਲ ਪਾਸ ਹੀ ਹੋ ਗਈ।
ਹਾਂ ਜੀ,
ਕਿਆ ਬਾਤ ਹੈ ਜੀ। ਬਾਕੀ ਵੀਰੇ ਚੈੱਕ ਕਰ ਲਿਓ, ਚੰਗੀ ਵੈੜ ਆ, ਜਰਸੀ ਟੌਪ ਕਲਾਸ ਆ।
ਆ ਵੱਡੀ ਵੱਡੀਆਂ ਮੱਛੀਆਂ ਨੂੰ ਪਰੇ ਕਰਦੀ ਆ। ਜਿੰਨੇ ਨੇ ਮੇਰੇ ਵੀਰ ਨੇ ਘਰ ਰੱਖਣੀ ਕਿਤੇ ਯਾਦ ਕਰੇਗਾ, ਵੀਹ ਕਿਲੋ ਪਹਿਲਾਂ ਨੇ ਦੁੱਧ ਦਿੱਤਾ ਇਹਨੇ।
ਬਿਲਕੁਲ ਵੀਰੇ, ਚੰਗੀ ਕੁਆਲਿਟੀ ਦੀ ਆ ਗਈ ਆ, ਚੰਗਾ ਥਣ ਆ ਗਿਆ ਵੀਰੇ, ਤੇ ਲੇਵਾ ਪੰਡਾਂ ਹੀ ਪਾਈਆਂ।
ਦੋ ਦੋ ਧਾ ਦੋ ਦੋ ਧਾਰਾਂ ਮਾਰੀ ਤੇ ਕਿਲੋ ਉਤਰਾ ਕੱਢ
ਬਿਲਕੁਲ ਜੀ ਬਿਲਕੁਲ।
ਜਵਾਬ ਥਣ ਵੀਰ ਜੀ ਚੰਗਾ ਨੂੰ।
ਬਾਕੀ ਵੀਰੇ ਆਪਣੇ ਪੰਜਾਬ ਦੀ ਜਰਸੀ ਆ ਇਹ, ਦੁੱਧ
ਹਾਂ, ਪਿਓਰ ਜਰਸੀ ਆ।
ਪੰਜਾਬ ਪੰਜਾਬ।
ਭਰਦੀਆਂ ਭਰਦੀਆਂ। ਹੁਣ ਤੁਸੀਂ ਘਰੇ ਉਹ ਪਸ਼ੂ ਕਿੰਨੇ ਰੱਖਿਆ ਪਰਖਾ ਤੇ ਤੁਸੀਂ ਕਿਉਂ ਨਹੀਂ ਦੂਜੀਆਂ ਕਿਉਂ ਨਹੀਂ ਆ ਜਾਂਦੀਆਂ ਹਨਾ?
ਹਾਂਜੀ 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 ਹਾਂਜੀ
ਹੈਗੀਆਂ ਇੱਕ ਅੱਛੀਆਂ ਹੋਰ ਹੁੰਦੀਆਂ ਜਰਸੀ, ਹਿਮਾਚਲ ਵਾਲੀਆਂ ਹੁੰਦੀਆਂ ਉਹ ਪਹਾੜੀ ਹਨਾ।
ਹਾਂਜੀ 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 ਹਾਂਜੀ। ਨਹੀਂ, ਇਹ ਭਾਰਾ ਹਿਮਾਚਲ ਦੀਆਂ ਹੁੰਦੀਆਂ ਵੀਰ ਜੀ। ਅਸੀਂ ਡੰਗਰ ਹੀ ਦੁੱਧ ਵਾਲਾ ਲੈਣਾ।
ਆ ਤੇ ਚੰਗੀ ਆ। ਤੁਸੀਂ ਪਸ਼ੂ ਇਧਰੋਂ ਲੈਂਦੇ ਹੋ ਹਨਾ, ਆਪਣੇ ਲੋਕਲ ਲੋਕਲ ਪਸ਼ੂ ਹੁੰਦਾ ਤੇ ਚੰਗੇ
ਹਾਂ, ਅਸੀਂ ਲੋਕਲ ਹੀ ਲੋਕਲ ਹੀ।
ਲੋਕਲ ਦੁੱਧ
ਰਿਕਾਰਡ ਵਾਲਾ ਹੁੰਦਾ ਹਨਾ ਜੀ, ਚੰਗੇ ਰਿਕਾਰਡ ਵਾਲਾ।
ਹਾਂਜੀ ਹਾਂਜੀ ਵੀਰ ਜੀ।
ਤੇ ਵੀਰ ਜੀ
ਬਾਕੀ ਪੰਜਾਬ ਦੀ ਜਰਸੀ ਦੁੱਧ ਕੱਢਦੀ ਆ।
ਅਸੀਂ ਉਹ ਤੁਹਾਨੂੰ ਡੀਕਣ ਦੇ ਭਾਜੀ
ਹਾਂਜੀ
ਵੇਖੋ,
ਹੁਣੀ ਬੈਠੇ, ਇਹਨਾਂ ਵੀ ਦੋ ਗਾਵਾਂ ਲੈਣੀਆਂ ਕਾਰੀਗਰ ਭਰਾ ਨੇ, ਪਰ ਅਸੀਂ ਕਿਹਾ ਪਹਿਲਾਂ ਵੀਡੀਓ ਪਾਉਣੀ, ਵੀਰ ਨੂੰ ਡੀਕਣ ਦੇ
ਠੀਕ ਹੈ,
ਬਸ
ਆ ਸਵੇਰ ਦੇ, ਤੁਹਾਨੂੰ ਦੇਖ ਕੇ ਅਸੀਂ।
ਹਾਂਜੀ ਹਾਂਜੀ ਠੀਕ ਹੈ ਵੀਰੇ।
ਸਵੇਰ ਦਾ ਤੁਹਾਨੂੰ ਫੋਨ ਡੇ ਜੇ ਕਰਨਾ।
ਹਾਂਜੀ ਵੀਰੇ, ਇਹਦਾ ਥੋੜਾ ਚਲੋ ਟਾਈਮ ਲੱਗ ਜਾਂਦਾ ਹਨਾ।
ਹਾਂਜੀ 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 ਹਾਂਜੀ।
ਤੇ ਵੀਰ ਜੀ ਇਹ ਇਹ ਇਹਦਾ ਮੁੱਲ ਕੀ ਕਰ ਲੈਣਾ?
ਖਾਣ ਵਿਖਾ ਲਓ ਬੈਠ ਦਾ।
ਇਹਦਾ ਅੱਜ ਭਰਾ ਹੀ ਕਰੇਗਾ।
ਪਚਵੰਜਾ ਦੀ ਦੇ ਦਈਏ।
ਹਾਂਜੀ ਵੀਰੇ, ਪਚਵੰਜਾ ਦੀ ਜਾਣਦੇ ਹੋ,
ਹਾਂਜੀ,
ਨਹੀਂ, ਜਾਇਜ਼ ਹੀ ਕਰੀਏ।
ਦੋ ਹਜ਼ਾਰ ਹੋਰ ਘੱਟ, ਪੂਰੇ ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂਗੇ, ਪਰ ਵੱਛੀ ਨਹੀਂ ਇਸ ਤਰ੍ਹਾਂ ਦੀ ਮਿਲੇਗੀ।
ਤਰਵੰਜਾ। ਕੀ ਬਾਤ ਹੈ ਜੀ।
ਉਹ ਵੀਰ ਜੀ ਮਾਨਤਾਨ
ਉਹ
ਟਾਪੀ ਲਾਈ ਫਿਰਦੀ ਹੈ,
ਕੋਈ ਵੀਰ
ਚੋਂ ਮਾਨਤਨ ਹੋ ਜੂ,
ਟਾਪੀ ਥੱਲੇ
ਭਰਾ ਫੋਨ ਜ਼ਰੂਰ ਕਰੇ, ਮਾਨਤਾਨ ਫੁੱਲ ਹੋਏਗਾ।
ਮਾਨਤਨ ਹੋ ਜੂ ਪੰਜਾਹ ਜੋ ਫੁੱਲ ਮਾਨਤਨ
ਪਤਾ ਕੀ ਵੀਰ ਜੀ, ਕੋਈ ਦੂਰੋਂ ਵੀਰ ਭਰਾ ਫੋਨ ਲਾਉਂਦਾ, ਫਿਰ ਕਿਰਾਏ ਭਾੜਾ ਜਿਹਨੂੰ ਵੱਧ ਘੱਟ ਪੈਂਦਾ, ਫਿਰ ਕਰਨਾ ਪੈਂਦਾ ਮਾਨਤਾਨ।
ਹੋ ਜਾਏਗਾ ਥੋੜਾ ਬਹੁਤਾ ਮਾਨਤਾਨ ਹੋਰ ਹੋ ਜਾਏਗਾ।
ਬਿਲਕੁਲ ਹੋਏ।
ਅਸੀਂ ਛੋਟੀ ਜਿਹੀ ਕਮਾਈ ਰੱਖਣੀ।
ਵੀ ਬਾਕੀ ਵੀਰਾਂ ਨੂੰ ਇਹੀ ਬੇਨਤੀ ਆ ਕਿ ਵੀਰ ਜੀ ਪਸ਼ੂ ਪਸੰਦ ਆਉਂਦਾ ਹੈ ਤੁਹਾਨੂੰ, ਤੁਸੀਂ ਫੋਨ ਜ਼ਰੂਰ ਲਾ ਲਿਓ, ਮੁੱਲ ਹੋ ਜੂਗਾ ਜਾਇਜ਼ ਹੋ ਜਾਣਗੇ, ਮਾਨਤਨ ਹੋ ਜਾਣਗੇ, ਮੋੜਦੇ ਨਹੀਂ।
ਆਈ ਬਾਕੀ ਆਈ ਇਹੋ ਹਜ਼ਾਰ ਪੰਜ ਸੌ ਡੰਗਰ ਚ ਬਚੇ ਤਾਂ ਉਸੇ ਵੇਲੇ ਫੜਾ ਦਈਦਾ ਵਾ।
ਉੱਤੇ ਆ ਕੇ ਵੇਖਣ ਦੀ ਕੋਸ਼ਿਸ਼ ਕਰਿਆ ਕਰੋ, ਮਾਲ ਦੇ ਉੱਤੇ ਆ ਕੇ ਵੇਖਿਆ ਨਾ ਫਿਰ ਕੋਈ ਲਾਂਭਾ ਨਹੀਂ ਰਹਿ ਜਾਂਦਾ।
ਬਿਲਕੁਲ ਜੀ, ਵੀ ਬਿਲਕੁਲ ਵੀਰੇ, ਪਸ਼ੂ ਦੇ ਲਾਗੇ ਆ ਕੇ ਪਤਾ ਲੱਗਦਾ ਹਨਾ ਜੀ।
ਹਾਂਜੀ ਹਾਂਜੀ। ਫੋਨ
ਸਾਨੂੰ ਇਹ ਹੁੰਦਾ ਚੱਲ ਪੰਜ ਗਾਵਾਂ ਹਜ਼ਾਰ ਹਜ਼ਾਰ ਵੀ ਦੇਣਗੇ ਤੇ ਪੰਜ ਹਜ਼ਾਰ ਤੇ ਬਣੇਗਾ ਹੀ, ਫੇਰ ਲੈਵਾਂਗੇ ਸਵੇਰੇ।
ਬਣੇਗਾ ਬਣੇਗਾ ਵੀਰੇ, ਵਧੀਆ ਬਿਲਕੁਲ ਜੀ।
ਹਾਂਜੀ,
ਨਾਲੇ ਵੀਰੇ ਕਦੋਂ ਕੰਮ ਹੀ ਇਹ ਪਸ਼ੂਆਂ ਦਾ ਹਨਾ ਆਪਣਾ, ਤਾਂ ਕੋਈ ਚੱਕਰ ਹੀ ਨਹੀਂ ਆ, ਹਜ਼ਾਰ ਪੰਜ ਸੌ ਨਫੇ ਨਾਲ ਫੜਾਈ ਗਏ।
ਕੰਮ ਹੀ ਕੰਮ ਹੀ ਇਹੋ ਹੀ। ਹਾਂਜੀ ਹਾਂਜੀ। ਬਾਕੀ ਵੀਰ ਜੀ
ਗਾਵਾਂ ਬਹੁਤ ਚੰਗੀਆਂ।
ਹਾਂਜੀ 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 ਠੀਕ ਹੈ ਵੀਰੇ।
ਜ਼ਿਲ੍ਹਾ ਵੀਰ ਜੀ ਗੁਰਦਾਸਪੁਰ ਦੇ, ਤਹਿਸੀਲ ਡੇਰਾ ਬਾਬਾ ਨਾਨਕ, ਪਿੰਡ ਵੀਰ ਜੀ ਤਲਵੰਡੀ ਗੁਰਾਇਆ ਜੀ, ਤੇ ਮੋਬਾਈਲ ਨੰਬਰ ਤੇ ਸੱਤ ਸੌ ਅਠਾਨਵੇਂ ਚੌਂਹਠ ਨੌ ਅੜਤਾਲੀ।
ਹਾਂਜੀ ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰ ਜੀ।
ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।